ਦੇਖ ਸਕਦੇ ਹੋ ਤਸਵੀਰਾਂ, ਇਹ ਚਮਕੌਰ ਸਾਹਿਬ ਦੇ ਨੇੜੇ ਸੱਲੋ ਮਾਜਰੇ ਮੁੰਡੀਆਂ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪਰਾਲੀ ਦੇ ਗੁਆਰੇ ਨੂੰ ਫੌਜੀ ਗੁੱਜਰ ਇੱਥੇ ਰਹਿੰਦਾ, ਉਹਦੇ ਗੁਆਰੇ ਨੂੰ ਅੱਗ ਲੱਗ ਚੁੱਕੀ ਹੈ। ਅੱਗ ਇੰਨੀ ਭਿਆਨਕ ਹੈ ਕਿ ਤੁਸੀਂ ਦੇਖ ਸਕਦੇ ਹੋ ਦੂਰ ਤੱਕ, ਕਈ ਕਿਲੋਮੀਟਰ ਤੱਕ ਇਸ ਅੱਗ ਲੱਗਣ ਦਾ ਦੂਰ ਤੋਂ ਧੂੰਆਂ ਦਿਖ ਰਿਹਾ ਸੀ, ਜਿੱਥੇ ਕਿ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚ ਚੁੱਕੀ ਹੈ ਤੇ ਪਰਾਲੀ ਨੂੰ ਬਚਾਉਣ ਦੇ ਲਈ ਪਰਿਵਾਰ ਦੇ ਮੈਂਬਰ ਜੋ ਕਿ ਆਪਣੀ ਪਰਾਲੀ ਦੇ ਗਰੇ ਨੂੰ ਦੂਜੇ ਪਾਸੇ ਕਰ ਰਹੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੱਡੀ ਅੱਗ ਜੋ ਕਿ ਪੂਰੀ ਤਰ੍ਹਾਂ ਭਾਂਬੜ ਮੱਚੇ ਹੋਏ ਨੇ। ਚਮਕੌਰ ਸਾਹਿਬ ਇਹ ਮੁੰਡੀਆਂ ਰੋਡ ਤੇ ਖੇਡ ਸਟੇਡੀਅਮ ਦੇ ਬਿਲਕੁਲ ਨੇੜੇ ਫਾਇਰ ਬ੍ਰਿਗੇਡ ਦੀ ਗੱਡੀ ਜੋ ਕਿ ਪਹੁੰਚ ਚੁੱਕੀ ਹੈ। ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ ਗੁੱਜਰ ਪਰਿਵਾਰ ਦੇ ਬਹੁਤ ਅੱਗ
ਜਿਹੜੀ ਹਵਾ ਟਿਕ ਗਈ ਹੁਣ।
ਅੱਗ ਅੱਗ ਬਿਲਕੁਲ ਅੱਗ ਦੇ ਨਾਲ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚ ਚੁੱਕੀ ਹੈ ਤੇ ਗੁੱਜਰ ਪਰਿਵਾਰਾਂ ਦੀ ਜੋ ਕਿ ਅੱਗ ਅੱਗ ਨੂੰ ਬਚਾਉਣ ਲਈ ਆਪਣੀ ਪਰਾਲੀ ਨੂੰ ਉਸ ਪਰਾਲੀ ਨੂੰ ਦੂਰ ਸੁੱਟ ਰਹੇ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ। ਕਿਆ ਨਾਮ ਹੈ ਗੁੱਜਰ ਦਾ? ਕਿਆ ਨਾਮ ਹੈ ਇਹਦਾ? ਇਹਦਾ ਕੱਲਾ ਫੌਜੀ ਉਹ?
ਆਲਮ ਕਹਿ ਦੇਗਾ ਇਹ।
ਅੱਛਾ, ਆਲਮ ਵਾਲਾ ਹੀ ਆ। ਅੱਛਾ, ਓਕੇ ਓਕੇ ਓਕੇ, ਆਲਮ, ਠੀਕ ਹੈ ਜੀ।
ਆਲਮ ਦਾ ਜੀ। ਹਾਂਜੀ,
ਆਲਮ ਫੌਜੀ ਗੁੱਜਰ ਦੇ ਪਰਿਵਾਰ ਇੱਥੇ ਰਹਿੰਦੇ ਨੇ, ਜਿਨ੍ਹਾਂ ਦੇ ਪਸ਼ੂਆਂ ਦਾ ਬਾੜਾ ਵੀ ਇੱਥੇ ਨੇੜੇ ਹੀ ਹੈ ਤੇ ਫਾਇਰ ਬ੍ਰਿਗੇਡ ਦੀ ਟੀਮ ਜੋ ਕਿ ਪਹੁੰਚ ਚੁੱਕੀ ਹੈ।
ਆਲਮ ਔਰ ਫੌਜੀ ਹੈ ਇੱਕ ਫੌਜੀ ਕਰਕੇ
ਸੇਕ ਇੰਨਾ ਭਿਆਨਕ ਹੈ ਕਿ ਸੇਕ ਇੱਥੇ ਖੜਨਾ ਵੀ ਮੁਸ਼ਕਲ ਹੋ ਚੁੱਕਿਆ ਹੈ। ਫਾਇਰ ਦੀ ਗੱਡੀ ਇੱਥੇ ਤੇ ਜਾ ਚੁੱਕੀ ਹੈ ਦੁਬਾਰਾ ਪਾਣੀ ਭਰਨ ਦੇ ਲਈ, ਦੁਬਾਰਾ ਚੱਲੀ ਹੈ।
ਦੁਬਾਰਾ ਚੱਲੀ ਆ ਜੀ ਇਹ।
ਲਾਈਵ ਤਸਵੀਰਾਂ।
ਥੋੜਾ ਜਿਹਾ ਨਾ ਇਹਦੇ ਪਰ ਮਰਾ ਦੇ ਯਾਰ, ਇਹਦੇ ਪਰ ਪਾਣੀ ਹਜੇ ਆ ਗਿਆ। ਪਹਿਲਾਂ ਪੈ- ਇਹਦੇ ਪਰ ਮਰਾਓ ਪਾਣੀ।
ਤੇ
ਉਹ ਜਿਹੜੀ ਲੱਗ ਗਈ ਉਹ ਤਾਂ ਲੱਗ ਗਈ, ਹੁਣ ਇਹਨੂੰ ਤਾਂ ਬਚਾ ਲਓ।
ਇਹ ਲੱਗੀ ਕਿੱਦਾਂ ਹੈ ਬਈ, ਪਤਾ ਹੀ ਨਹੀਂ ਲੱਗਿਆ ਤੁਹਾਨੂੰ? ਕਿਹਨੇ ਦੱਸਿਆ? ਅਬ ਲੱਗੇ ਤੇ ਬਾਅਦ ਚ ਪਤਾ ਲੱਗਿਆ? ਲੋਕ ਆ ਗਏ, ਅੱਗ ਨੂੰ ਦੇਖ ਕੇ ਹੀ ਆ ਗਏ।
ਅੱਗ ਨੂੰ ਵੇਖ ਕੇ ਆਏ ਅਸੀਂ ਤਾਂ ਬਾਈ।
ਤੇ ਇੱਥੇ ਕਿੰਨੇ ਕਿੰਨਾ ਕੁ ਕਿੰਨੇ ਕੁ ਦੀ ਇਕੱਠੀ ਸੀ, ਕਿੰਨੀ ਕੁ ਪਰਾਲੀ ਸੀ? ਪੰਜਾਹ ਕਿੱਲਿਆਂ ਦੀ। ਇਹ ਤਾਂ ਕਈ ਲ- ਲੱਖਾਂ ਦਾ ਨੁਕਸਾਨ ਹੋ ਗਿਆ ਤੇਰਾ। ਉਹ ਸਾਡੇ ਦੇਖੋ ਤੇ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਅੱਗ ਬੁਝਾਉਣ ਨੂੰ ਪਹੁੰਚੀ ਹੋਈ ਸੀ। ਗੁੱਜਰ ਭਾਈਚਾਰੇ ਦਾ ਕਹਿਣਾ ਹੈ ਕਿ ਉਹਨਾਂ ਦੀ ਪੰਜਾਹ ਏਕੜ ਦੇ ਕਰੀਬ ਇਹ ਪਰਾਲੀ ਪਸ਼ੂਆਂ ਨੂੰ ਚਾਰਾ ਪਾਉਣ ਦੇ ਲਈ ਇਕੱਠੀ ਕੀਤੀ ਹੋਈ ਸੀ, ਜਿਸ ਦੇ ਲਈ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਤੇ ਪੂਰਾ ਪਰਿਵਾਰ। ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ।
ਭਾਈ ਖੜਾ ਹੋ, ਦੇਖ ਲੈ ਇਸ ਤਰ੍ਹਾਂ ਦੀਆਂ ਫੋਟੋ ਪਰ।
ਅਸਲ ਪਰਤੋਈ ਦੇ ਇੱਠਾਂ ਇਹ ਤਾਗਾਣੀ।
ਲਾਈਵ ਤਸਵੀਰਾਂ ਦੇਖ ਸਕਦੇ ਹੋ, ਅੱਗ ਲੱਗੀ ਹੋਈ ਹੈ ਤੇ ਗੁੱਜਰ ਪਰਿਵਾਰ ਜੋ ਕਿ ਆਪਣੀ ਪਰਾਲੀ ਨੂੰ ਬਚਾਉਣ ਦੇ ਲਈ ਇੱਧਰ ਖੜਾ ਹੈ ਤੇ ਇਹ ਪਰਿਵਾਰ ਦੇ ਹੋਰ ਮੈਂਬਰ ਵੀ ਇਸ ਤੇ ਪਾਣੀ ਦਾ ਜਾਂ ਹੋਰ ਤਰ੍ਹਾਂ ਦਾ ਛਿੜਕਾਓ ਕਰ ਰਹੇ ਨੇ। ਲਾਈਵ ਤਸਵੀਰਾਂ ਦੇਖ ਸਕਦੇ ਹੋ ਤੇ ਲੋਕ ਇਕੱਠੇ ਹੋਏ ਹੋਏ ਨੇ ਤੇ ਪਾਣੀ ਪਾਣੀ ਸਿੱਟ ਰਹੇ ਨੇ। ਸਾਰੇ ਇੱਕ ਦੂਜੇ ਦੀ ਮਦਦ ਕਰਦੇ ਦਿਖਾਈ ਦੇ ਰਹੇ ਨੇ। ਲਾਈਵ ਤਸਵੀਰਾਂ ਦੇਖ ਸਕਦੇ ਹੋ, ਪਰਿਵਾਰ ਪੂਰੀ ਤਰ੍ਹਾਂ ਅੱਗ ਤੇ ਕਾਬੂ ਪਾਉਣ ਦੇ ਲਈ ਖੜਾ ਹੈ, ਇੱਕ ਦੂਜੇ ਦੀ ਇੱਕ ਦੂਜੇ ਦਾ ਸਹਾਇਤਾ ਕਰ ਰਹੇ ਨੇ। ਅੱਗ ਇੰਨਾ ਸੇਕ ਹੈ ਕਿ ਇਹਦੇ ਕੋਲ ਖੜਿਆ ਵੀ ਜਾਣਾ ਮੁਸ਼ਕਿਲ ਹੈ। ਲਾਈਵ ਤਸਵੀਰਾਂ, ਪਰਿਵਾਰ ਸਾਰੇ ਜਿਨ੍ਹਾਂ ਵਿੱਚ ਔਰਤਾਂ, ਬੱਚੇ, ਬਜ਼ੁਰਗ ਤੇ ਆਸ-ਪਾਸ ਦੇ ਲੋਕ ਇਕੱਠੇ ਹੋ ਕੇ ਇਸ ਅੱਗ ਬੁਝਾਉਣ ਦੇ ਵਿੱਚ ਉਹਨਾਂ ਦੀ ਸਹਾਇਤਾ ਕਰ ਰਹੇ ਨੇ। ਇਹ ਚਮਕੌਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਾਰਗ ਤੇ ਸੱਲੋ ਮਾਜਰੇ ਦੇ ਵਿੱਚ ਰਹਿੰਦੇ ਫੌਜੀ ਗੁੱਜਰ ਪਰਿਵਾਰ ਤੇ ਆਲਮ ਪਰਿਵਾਰ ਦਾ, ਜੋ ਕਿ ਆਲਮ ਉਸ ਦੇ ਪਰਿਵਾਰ ਦੇ ਇੱਥੇ ਰਹਿੰਦੇ ਨੇ ਤੇ ਇੱਥੇ ਕਾਫੀ ਇਕੱਠ ਜੋ ਕਿ ਆਮ ਲੋਕਾਂ ਦੇ ਸਹਾਇਤਾ ਕਰਨ ਦੇ ਲਈ ਪਹੁੰਚੇ ਨੇ ਤੇ ਬੀਬੀਆਂ ਉਹਨਾਂ ਦੇ ਪਰਿਵਾਰ, ਗੁੱਜਰ ਪਰਿਵਾਰ ਦੀਆਂ ਔਰਤਾਂ ਭਰ ਕੇ ਪਾਣੀ ਉੱਥੇ ਸਿੱਟ ਰਹੀਆਂ ਨੇ। ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤੇ ਇਸ ਅੱਗ ਇੰਨੀ ਭਿਆਨਕ ਹੈ ਕਿ ਜੋ ਨਾਲ ਰਹਿੰਦਾ ਢੇਰ ਹੈ ਉਸ ਨੂੰ ਵੀ ਅੱਗ ਫੜ ਰਹੀ ਹੈ। ਦੂਰ ਦੂਰ ਤੱਕ ਲੋਕ ਦੇਖਣ ਵਾਲੇ ਦੇਖ ਸਕਦੇ ਹੋ ਖੜੇ ਦਿਖਾਈ ਦੇ ਰਹੇ ਨੇ। ਇਸ ਅੱਗ ਦੇ ਜਲਣ ਦੇ ਨਾਲ ਪੰਜਾਹ ਏਕੜ ਦੇ ਕਰੀਬ ਦੇਖ ਸਕਦੇ ਹੋ ਪਾਣੀ ਸਿੱਟਿਆ ਜਾ ਰਿਹਾ ਪਰਿਵਾਰ ਵੱਲੋਂ ਤੇ ਆਮ ਲੋਕ ਵੀ ਉਹਨਾਂ ਦੇ ਨਾਲ ਪਾਣੀ ਭਰ ਕੇ ਲੱਗੇ ਹੋਏ ਨੇ, ਪਾਣੀ ਸੁੱਟ ਰਹੇ ਨੇ ਤਾਂ ਜੋ ਇਹ ਅੱਗ ਹੋਰ ਬਾਕੀ ਰਹਿੰਦੇ ਢੇਰਾਂ ਨੂੰ, ਜੋ ਕਿ ਇਸ ਪਾਸੇ ਹੋਰ ਵੀ ਇਹਨਾਂ ਦੀ ਪਰਾਲੀ ਪਈ ਦਿਖਾਈ ਦੇ ਰਹੀ ਹੈ, ਵੀ ਉਹ ਵੀ ਜਲ ਕੇ ਕਿਤੇ ਇਹਨਾਂ ਦੇ ਦੀਆਂ ਜੋ ਮੱਝਾਂ ਹੈ ਉਹਨਾਂ ਦਾ ਚਾਰਾ ਹੈ ਜਿਹਦੇ ਲਈ ਇਹਨਾਂ ਨੇ ਇਕੱਠੀ ਕੀਤੀ ਹੋਈ ਹੈ। ਪੰਜਾਹ ਏਕੜ ਦੇ ਕਰੀਬ ਦੱਸਿਆ ਗਿਆ ਕਿ ਪੰਜਾਹ ਏਕੜ ਦੇ ਕਰੀਬ ਇਹ ਇਹਨਾਂ ਦੀ ਫਸਲ ਖਰਾਬ ਹੋ ਚੁੱਕੀ ਹੈ।
ਲਾਈ ਆ ਸ਼ਰਾਰਤ ਕਰ ਅੱਗ ਲਾ ਗਏ।
ਕੌਣ ਲਾ ਕੇ? ਤੁਹਾਡੀ ਆ ਫੌਜੀ ਸਾਹਿਬ, ਤੁਸੀਂ ਫੌਜੀ?
ਹਾਂਜੀ, ਮੇਰੀ ਇਹ ਮਤਲਬ ਮੇਰਾ ਨਾਮ ਫਰੋਜ਼ ਅਲੀ ਹੈ ਜੀ।
ਕੀ ਨਾਂ ਹੈ ਤੁਹਾਡਾ? ਫਿਰੋਜ਼ ਅਲੀ ਜੀ, ਕਿਵੇਂ ਅੱਗ ਲੱਗੀ ਹੈ ਪਤਾ ਕੁਛ?
ਅੱਗ ਲਾ ਗਏ ਜੀ।
ਕੌਣ ਲਾ ਗਿਆ ਜੀ?
ਇੱਥੇ ਮਸ਼ੀਨ ਵਾਲੇ ਖੜੇ ਆ ਜੀ, ਜਿਹੜੇ ਮਿੱਟੀ ਚੱਕਦੇ।
ਅੱਛਾ, ਉਹਨਾਂ ਨੇ ਕਿਹਾ ਜੀ ਇੱਦਾਂ ਵੀ ਤੁਹਾਡਾ ਅੱਗ ਲੱਗੀ?
ਹਾਂਜੀ। ਇਹ ਨਹੀਂ ਪਤਾ ਵੀ ਪਤਾ ਨਹੀਂ ਬੀੜੀ ਪੀਂਦਿਆਂ ਤੇ ਲੱਗ ਗਈ, ਲਾ ਕੇ ਹੋ ਗਿਆ, ਫਿਰ ਮਸ਼ੀਨ ਲੈ ਕੇ ਭੱਜ ਵੀ ਗਿਆ।
ਮਸ਼ੀਨ ਉਰੇ ਖੜੀ ਸੀ, ਤੁਹਾਨੂੰ ਉਹਨਾਂ ਤੇ ਸ਼ੱਕ ਹੈ?
ਹਾਂਜੀ, ਮਸ਼ੀਨ ਲੈ ਕੇ ਭੱਜ ਵੀ ਗਿਆ। ਕੱਲ ਦੀ ਮਸ਼ੀਨ ਖੜੀ ਸੀ ਉਰੀ।
ਤੁਹਾਨੂੰ ਉਰੇ ਤੁਹਾਡੇ ਕੋਲ ਮਸ਼ੀਨ ਖੜੀ ਸੀ?
ਹਾਂਜੀ, ਮਸ਼ੀਨ ਕੱਲ ਦੀ ਖੜੀ।
ਓਕੇ, ਤੇ ਤੁਸੀਂ ਹੁਣ ਫਿਰ ਉਹਦੇ ਤੇ ਕੋਈ ਕੋਈ ਕਾਰਵਾਈ
ਹਾਂਜੀ। ਹੁਣ ਹਾਂਜੀ, ਕਾਰਵਾਈ ਅ, ਕਰਦੇ ਹੁਣ, ਦੇਖੋ ਜੀ ਹੁਣ ਕਿੱਦਾਂ ਦੀ ਹੈ।
ਨਹੀਂ? ਕਿੰਨੇ ਏਕੜ ਦੀ ਸੀਗੀ ਜੀ ਇਹ ਤੁਹਾਡੀ?
ਸਰ, ਇਹ ਘੱਟੋ ਘੱਟ ਜੀ ਕੋਈ ਚਾਲੀ ਪੰਤਾਲੀ ਏਕੜ ਦੀ ਪਰਾਲੀ ਸੀ।
ਠੀਕ ਹੈ ਜੀ।
ਹਾਂਜੀ,
ਤੇ ਤੁਹਾਡੇ ਕੋਲ ਕਿੰਨੇ ਪਸ਼ੂ ਹੈ?
ਪਸ਼ੂ ਮੇਰੇ ਕੋਲ ਸੱਠ ਹੈ ਜੀ।
ਸੱਠ ਪਸ਼ੂਆਂ ਦਾ ਇਹ ਚਾਰਾ ਸੀਗਾ।
ਬਸ ਆਹੀ ਜੀ ਜਿਹੜਾ ਕੁਛ ਹੈ ਬਚਿਆ ਸੀ।
ਠੀਕ ਹੈ ਜੀ। ਤੇ ਇਹ ਵੀ ਕਿਸੇ ਨੇ ਵੀ ਕੋਈ ਬੀੜੀ ਪੀਣਾ ਜਾਂ ਕਿਸੇ ਹੋਰ ਦੇ ਚੱਕਰ 'ਚ ਲੱਗ ਗਈ, ਬਾਅਦ ਵਿੱਚ ਉਹ ਡਰ ਕੇ ਭੱਜ ਗਏ,
ਹਾਂਜੀ, ਲੱਗ ਗਈ ਜੀ, ਭੱਜ ਗਿਆ ਜੀ, ਮਸ਼ੀਨ ਲੈ ਕੇ ਭੱਜ ਗਿਆ। ਫਿਰ ਵੀ ਅਸੀਂ ਕਿਹਾ ਵੀ ਰੇਤਾ ਹੀ ਪਾ ਚੱਲ ਤੂੰ, ਤੇ ਰੇਤਾ ਹੀ ਪਾ ਦੇ ਜਿੰਨੀ ਕੁ ਅੱਗ ਲੱਗੀ ਆ, ਬੜੀ ਕੋਕਲੈਨ ਸੀ।
ਰੇਤੇ ਹੀ ਪਾ ਦੇ ਜੀ, ਭੱਜ ਗਿਆ।
ਫਿਰ ਉਹ ਭੱਜ ਗਿਆ ਮਸ਼ੀਨ ਵਾਲਾ, ਖੜਿਆ ਨਹੀਂ। ਗਏ ਵੇ ਉਹਦੇ ਮਗਰ ਦੋ ਬੰਦੇ ਮਸ਼ੀਨ ਵਾਲੇ ਗਏ ਵੇ ਸਾਡੇ ਦੋ ਬੰਦੇ ਗਏ।
ਓਕੇ, ਗਏ ਵੇ ਆ। ਓਕੇ, ਠੀਕ ਹੈ ਜੀ, ਠੀਕ ਹੈ ਜੀ। ਇਹ ਸਨ ਫੌਜੀ ਗੁੱਜਰ ਬਰਾਦਰੀ ਦੇ, ਜਿਨ੍ਹਾਂ ਦਾ ਦੱਸਣਾ ਹੈ ਕਿ ਇੱਥੇ ਕਈ ਦਿਨਾਂ ਤੋਂ ਇੱਕ ਮਸ਼ੀਨ ਖੜੀ ਸੀ, ਵੱਡੀ ਪੋਕਲੈਨ, ਜੋ ਕਿ ਕੇਂਦਰ ਸਰਕਾਰ ਵੱਲੋਂ ਬਣ ਰਹੀ ਭਾਰਤਮਾਲਾ ਸੜਕ ਪ੍ਰਯੋਜਨਾ ਦੇ ਤਹਿਤ ਉੱਥੇ ਪੋਕਲੈਨ ਦੀ ਮਸ਼ੀਨ ਦੀ ਕੰਮ ਕਰਦੀ ਸੀ, ਪਰੰਤੂ ਉਸ ਤੇ ਉਹਨਾਂ ਵੱਲੋਂ ਦੋਸ਼ ਤਾਂ ਨਹੀਂ ਲਗਾਇਆ ਗਿਆ ਵੀ ਹੋ ਸਕਦਾ ਬੀੜੀ ਪੀਂਦੇ ਆ ਕਿਸੇ ਕਾਰਨ ਬਸ ਅੱਗ ਆ, ਉਹ ਮਸ਼ੀਨ ਸਟਾਰਟ ਕਰਨ ਲੱਗੇ ਕੋਈ ਚੰਗਿਆੜਾ ਨਿਕਲਣ ਦੇ ਨਾਲ ਅੱਗ ਲੱਗੀ ਹੋਵੇ। ਦੇਖ ਸਕਦੇ ਹੋ ਵੱਡਾ ਇਕੱਠ ਇੱਥੇ ਪੂਰੀ ਤਰ੍ਹਾਂ ਹੋਇਆ ਹੋਇਆ, ਅੱਗ ਦੇ ਵਿੱਚ ਸੜ ਕੇ ਪੂਰੀ ਤਰ੍ਹਾਂ ਹੈ। ਚਾਲੀ ਪੰਤਾਲੀ ਏਕੜ ਦੇ ਕਰੀਬ ਥੋੜੀ ਜੀ ਇਸ ਪਾਸੇ ਪਈ ਹੈ ਕੋਲੀ, ਨਾ ਕੋਈ ਪੰਜਾਹ ਏਕੜ ਦੇ ਕਰੀਬ ਜੋ ਪਰਾਲੀ ਹੈ ਇਕੱਠੀ ਕੀਤੀ ਹੋਈ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਰਿਵਾਰ ਸੱਠ ਮੱਝਾਂ ਦਾ, ਇਹ ਪਰਿਵਾਰ ਗੁੱਜਰ ਪਰਿਵਾਰ ਹੈ, ਜਿਨ੍ਹਾਂ ਕੋਲੋਂ ਪਸ਼ੂਆਂ ਦੇ ਚਾਰੇ ਲਈ ਸੱਠ ਕੁੱਲ ਮੱਝਾਂ ਹਨ, ਜਿਨ੍ਹਾਂ ਦਾ ਇਹ ਚਾਰਾ ਸੀ। ਕੁਛ ਬਚੀ ਹੋਈ ਹੈ ਜਿਸ ਨੂੰ ਇਹਨਾਂ ਵੱਲੋਂ ਇਸ ਬਚਾਇਆ ਜਾ ਰਿਹਾ ਹੈ। ਤੇ ਦੇਖ ਸਕਦੇ ਹੋ ਲਾਈਵ ਤਸਵੀਰਾਂ, ਫਾਇਰ ਦੀ ਗੱਡੀ ਇੱਕ ਗੇੜਾ ਲਗਾ ਕੇ ਗਈ ਹੈ, ਜਿਨ੍ਹਾਂ ਵੱਲੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਪਰੰਤੂ ਫੇਰ ਵੀ ਅਜੇ ਤੱਕ ਇਸ ਅੱਗ ਤੇ ਕਾਬੂ ਪਾਇਆ ਨਹੀਂ ਜਾ ਸਕਿਆ, ਕਿਉਂਕਿ ਸੁੱਕੀ ਪਰਾਲੀ ਹੋਣ ਦੇ ਨਾਲ ਅੱਗ ਜਦੋਂ ਪੈਂਦੀ ਹੈ ਤਾਂ ਭਾਂਬੜ ਮੱਚ ਰਹੇ ਨੇ। ਪੂਰਾ ਪਰਿਵਾਰ ਤੇ ਹੋਰ ਆਸ-ਪਾਸ ਦੇ ਪੰਚ ਸਰਪੰਚ, ਲੰਬੜਦਾਰ, ਮੁੰਡੀਆਂ ਤੇ ਸੱਲੋ ਮੱਝ ਦੇ ਨਿਵਾਸੀ ਇੱਥੇ ਪਹੁੰਚੇ ਹੋਏ ਨੇ ਇਹਨਾਂ ਦੀ ਸਹਾਇਤਾ ਲਈ, ਤੇ ਪਰਿਵਾਰ ਵੱਲੋਂ ਪਾਣੀ ਤੇ ਹੋਰ ਉਸ ਤੇ ਸਿੱਟਿਆ ਜਾ ਰਿਹਾ ਵੀ ਤਾਂ ਜੋ ਇਹ ਅੱਗ ਕਿਸੇ ਹੋਰ ਪਾਸੇ ਲੱਗੇ ਗਰੇ ਨੂੰ ਨਾ ਲੱਗੇ। ਲਾਈਵ ਤਸਵੀਰਾਂ Daily news ਸ਼੍ਰੀ Chamkaur sahib ਤੋਂ ਤੁਹਾਨੂੰ ਦਿਖਾ ਰਹੇ ਹਾਂ। ਫਾਇਰ ਬ੍ਰਿਗੇਡ ਦੀ ਗੱਡੀ ਦੇਖ ਸਕਦੇ ਹੋ, ਅੱਗ ਇੰਨੀ ਭਿਆਨਕ ਹੈ ਕਿ ਆਸ-ਪਾਸ ਦੇ ਕਈ ਪਿੰਡਾਂ ਦੇ ਲੋਕ ਇਸ ਅੱਗ ਦਾ ਧੂੰਆਂ ਜਾਂ ਅੱਗ ਦੇਖ ਕੇ ਇੱਥੇ ਪਹੁੰਚ ਰਹੇ ਨੇ, ਇਕੱਠੇ ਹੋਏ ਦਿਖਾਈ ਦੇ ਰਹੇ ਨੇ। ਸਰਪੰਚ ਮੁੰਡੀਆਂ ਤੇ ਹੋਰ ਵੱਖ-ਵੱਖ ਪਿੰਡਾਂ ਦੇ ਮੋਹਤਬਰ ਵਿਅਕਤੀ ਇੱਥੇ ਪਹੁੰਚੇ ਹੋਏ ਨੇ। ਦੇਖ ਸਕਦੇ ਹੋ ਲਾਈਵ ਤਸਵੀਰਾਂ।
Daily news Chamkaur Sahib. ਉਹ ਉਹਨਾਂ ਗੁੱਜਰ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੋਕਲੈਨ ਮਸ਼ੀਨ ਦੇ ਮਗਰ ਆਪਣੇ ਬੰਦੇ ਭੇਜੇ ਹੋਏ ਆ, ਤਾਂ ਜੋ ਉਹਨਾਂ ਤੇ ਕਾਰਵਾਈ ਦੀ ਗੱਲ ਵੀ ਆਖੀ ਜਾ ਰਹੀ ਹੈ। ਦੇਖ ਸਕਦੇ ਹੋ, ਪਰਾਲੀ ਨੂੰ ਅੱਗ ਲੱਗਣ ਦੇ ਨਾਲ ਇੱਥੇ ਵੱਡਾ ਇਕੱਠ ਹੋਇਆ ਹੈ।
ਜਦ ਜ਼ੋਰ ਸੀ ਜਦ
ਲਾਈਵ ਤਸਵੀਰਾਂ, ਪਾਣੀ ਪਾਇਆ ਜਾ ਰਿਹਾ ਹੈ ਤੇ ਲਾਈਵ ਤਸਵੀਰਾਂ ਡੇਲੀ।